ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਟਹਿਣਾ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਮਮਤਾ ਬੈਨਰਜੀ ਨੇ ਅੱਠ ਦਿਨਾਂ ਵਿੱਚ ਪ੍ਰਧਾਨ ਮੰਤਰੀ ਮੋਦੀ ਨੂੰ ਦੂਜੀ ਵਾਰ ਚਿੱਠੀ ਲਿਖੀ। ਚੰਪਈ ਸੁਰੇਨ ਹੋਏ ਝਾਰਖੰਡ ਦੇ ਵਿੱਚ ਭਾਜਪਾ 'ਚ ਸ਼ਾਮਲ। ਜਥੇਦਾਰਾਂ ਨੇ ਲਾਈ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ। ਵਿਨੇਸ਼ ਫੋਗਾਟ ਹੋਈ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ। ਸਿੱਖ ਕਤਲੇਆਮ ਮਾਮਲੇ ਵਿੱਚ ਟਾਈਟਲਰ ਵਿਰੁੱਧ ਦੋਸ਼ ਤੈਅ। ਰਾਜੋਆਣਾ ਨੇ ਰਹਿਮ ਦੀ ਅਪੀਲ ਵਾਪਸ ਲੈਣ ਵਾਸਤੇ ਕਿਹਾ। ਕਿਸਾਨਾਂ ਦੇ ਖਾਤੇ ਦੇ ਵਿੱਚ ਹੋਇਆ ਅੱਠ ਕਰੋੜ ਦਾ ਲੈਣ ਦੇਣ, ਪਰ ਕਿਸਾਨਾਂ ਨੂੰ ਪਤਾ ਹੀ ਨਹੀਂ ਲੱਗਿਆ। ਬਾਗੀ ਅਕਾਲੀਆਂ ਨੇ ਮੰਗਿਆ ਸੁਖਬੀਰ ਸਿੰਘ ਬਾਦਲ ਦਾ ਪੱਕਾ ਅਸਤੀਫਾ। ਵਿਆਹ ਤੋਂ ਮਨਾ ਕਰਨ ਤੇ ਪ੍ਰੇਮੀ ਨੇ ਪ੍ਰੇਮਿਕਾ ਨੂੰ ਲਾਈ ਅੱਗ। ਤੇ ਆਖਰੀ ਖਬਰ, ਅਵਨੀ ਲੇਖਰਾ ਨੇ ਪੈਰਾ ਓਲੰਪਿਕ ਰਿਕਾਰਡ ਦੇ ਨਾਲ ਸ਼ੂਟਿੰਗ ਦੇ ਵਿੱਚ ਗੋਲਡ ਮੈਡਲ ਜਿੱਤਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਅੱਛਾ ਟਹਿਣਾ ਜੀ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਹੁਣ ਜਥੇਦਾਰ ਸਾਹਿਬ ਨੇ ਤਨਖਾਹੀਆ ਕਰਾਰ ਦੇ ਦਿੱਤਾ, ਇਸ ਦਾ ਕੀ ਅਰਥ ਹੋਏਗਾ ਅਤੇ ਬਾਗੀ ਕੀ ਕਹਿੰਦੇ ਨੇ? ਕਿ ਭਾਂਡੇ ਮਾਂਜਣ ਤੇ ਪੋਚੇ ਲਾਉਣ ਤੇ ਬਾਣੀ ਸੁਣਨ ਤੋਂ ਬਿਨਾਂ ਹੋਰ ਵੀ ਕੋਈ ਸਜ਼ਾ ਮਿਲੇਗੀ?
ਦੇਖੋ ਥਿੰਦ ਸਾਹਿਬ, ਜਿਹੜੇ ਬਾਗੀ ਆ ਨਾ, ਉਹ ਇਹ ਤਾਂ ਗੱਲ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਪੱਕੇ ਤੌਰ ਤੇ ਅਸਤੀਫਾ ਦੇਵੇ, ਕਾਰਜਕਾਰੀ ਪ੍ਰਧਾਨ ਬਣਾਇਆ ਹੈਗਾ ਜੀ ਬਲਵਿੰਦਰ ਸਿੰਘ ਭੂੰਦੜ ਨੂੰ, ਇਹ ਕਿਹੜੀ ਗੱਲ ਹੋਈ? ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਪੱਕੇ ਤੌਰ ਦੇ ਉੱਤੇ ਸਿਆਸਤ ਨੂੰ ਅਲਵਿਦਾ ਕਹਿਣੀ ਚਾਹੀਦੀ ਹੈ, ਅਕਾਲੀ ਦਲ ਤੋਂ ਲਾਂਭੇ ਹੋ ਜਾਣਾ ਚਾਹੀਦਾ ਤੇ ਤਾਂ ਕਰਕੇ ਅਕਾਲੀ ਦਲ ਬਚਦਾ। ਦੇਖੋ, ਉਹਨਾਂ ਦੀਆਂ ਸਾਰੀਆਂ ਮੰਗਾਂ ਤਾਂ ਮੰਨੀਆਂ ਨਹੀਂ ਜਾਣੀਆਂ। ਜੇ ਤਾਂ ਮੰਨ ਲਓ ਥਿੰਦ ਸਾਹਿਬ ਬਣਦੀ ਹੋਵੇ ਤੇ ਆਪਾਂ ਚਾਰ ਬੰਦੇ ਬੈਠੇ ਹੋਗੇ ਤੇ ਫਿਰ ਆਪਾਂ ਗੱਲ ਕਰੀਏ ਵੀ ਇਹਨੂੰ ਐ ਕਰ ਲੈਣਾ ਚਾਹੀਦਾ, ਇਹਨੂੰ ਐ ਕਰ ਲੈਣਾ ਚਾਹੀਦਾ। ਜਦੋਂ ਦੋ ਜਾਣੇ ਵਿਰੁੱਧ ਹੋ ਗਏ, ਇੱਧਰਲੇ ਪਾਸੇ ਦੋ ਇੱਧਰਲੇ ਹੋ ਗਏ, ਤੇ ਨਾ ਉਧਰਲੇ ਦੋਵਾਂ ਨੂੰ ਇੱਧਰਲਿਆਂ ਦੀ ਗੱਲ ਚੰਗੀ ਲੱਗਣੀ, ਨਾ ਇੱਧਰਲੇ ਦੋਵਾਂ ਨੂੰ ਉਧਰਲਿਆਂ ਦੀ ਗੱਲ ਚੰਗੀ ਲੱਗਣੀ। ਇਸ ਕਰਕੇ ਇਹ ਗੱਲ ਕੋਈ ਵੀ ਕਰ ਲੈਣ ਸੁਖਬੀਰ ਬਾਦਲ ਧੜਾ, ਇਹ ਬਗਾਵਤ ਕਰਨ ਵਾਲਿਆਂ ਨੂੰ ਪਸੰਦ ਆਉਣੀ ਹੀ ਨਹੀਂ, ਤੇ ਉਧਰਲੇ ਜਿਹੜੀ ਮਰਜ਼ੀ ਗੱਲ ਕਰ ਲੈਣ ਤੇ ਬਾਦਲ ਧੜੇ ਨੂੰ ਮਨਜ਼ੂਰ ਨਹੀਂ ਹੋਣੀਗੀ। ਸੋ ਇਹ ਮਾਮਲਾ ਇੱਥੋਂ ਤੱਕ ਪਹੁੰਚ ਗਿਆ। ਪਰ ਹੁਣ ਇਹ ਸਮਾਂ ਦੱਸੂਗਾ ਵੀ ਸੁਖਬੀਰ ਸਿੰਘ ਬਾਦਲ ਹੋਰੀ ਕਿੰਨੀ ਦੇਰ ਤੱਕ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਹਾਜ਼ਰ ਹੁੰਦੇ ਆ। ਵੈਸੇ ਅੱਜ ਡਾਕਟਰ ਦਲਜੀਤ ਸਿੰਘ ਚੀਮਾ ਨੇ, ਬਲਵਿੰਦਰ ਸਿੰਘ ਭੂੰਦੜ ਨੇ ਤੇ ਖੁਦ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਆ ਕਿ ਭਾਈ ਮੈਂ ਨਿਮਾਣੇ ਸਿੱਖ ਦੇ ਵਾਂਗੂ ਉੱਥੇ ਜਾਊਂਗਾ, ਜੋ ਸਿੱਖਾਂ ਦੀ ਸੁਪਰੀਮ ਸੰਸਥਾ ਦੇ ਵੱਲੋਂ ਮੇਰੇ ਬਾਰੇ ਗੱਲ ਕਹੀ ਗਈ ਆ ਉਹ ਸਿਰ ਮੱਥੇ ਆ, ਝੋਲੀ ਪਵਾਉਣੇ ਆ, ਮੈਂ ਇੱਕ ਨਿਮਾਣਾ ਸਿੱਖ ਆ। ਪਰ ਅੱਜ ਹੀ ਪਤਾ ਲੱਗਾ ਵੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉਹਨਾਂ ਨੇ ਮਹੱਤਵਪੂਰਨ ਗੱਲ ਕੀਤੀ ਆ। ਉਹਨਾਂ ਨੇ ਉਸ ਗੱਲ ਦੇ ਉੱਤੇ ਅੱਜ ਬਿਲਕੁਲ ਕਹਿ ਰਹੀ ਵੀ ਇੱਕ ਪਾਸਾ ਕਰਤਾ ਵੀ ਜਿਹੜੇ ਬਾਰੇ ਉਡੀਕੀ ਜਾਂਦੇ ਸੀਗੇ ਵੀ ਭਾਈ ਕੁਝ ਹੋਊਗਾ, ਕੀ ਹੋਊਗਾ, ਕਿਵੇਂ ਹੋਊਗਾ, ਕੀ ਨਹੀਂ ਹੋਊਗਾ, ਕਿਉਂਕਿ ਉਹਨਾਂ ਨੇ ਅੱਜ ਇਹ ਗੱਲ ਕਹੀ ਆ ਕਿ ਲੰਘੇ ਵੇਲੇ ਦੇ ਵਿੱਚ ਜਦੋਂ ਸਰਕਾਰ ਸੀ ਉਸ ਵੇਲੇ ਬਹੁਤ ਕੁਝ ਗਲਤ ਵੀ ਹੋਇਆ। ਤੇ ਗਿਆਨੀ ਰਘਬੀਰ ਸਿੰਘ ਨੇ ਕਿਹਾ ਜੀ ਕਿ ਅਕਾਲੀ ਦਲ ਦੇ ਪ੍ਰਧਾਨ ਤੇ ਉਦੋਂ ਦੇ ਡਿਪਟੀ ਸੀਐਮ ਹੁੰਦਿਆਂ ਸੁਖਬੀਰ ਸਿੰਘ ਬਾਦਲ ਨੇ ਕੁਝ ਇਹੋ ਜਿਹੇ ਫੈਸਲੇ ਕੀਤੇ ਆ ਜਿਹਦੇ ਨਾਲ ਪੰਥਕ ਸਰੂਪ ਨੂੰ ਅਕਸਰ ਨੁਕਸਾਨ ਹੁੰਦਾ ਰਿਹਾ।
ਸਿੱਖ ਪੰਥ ਦਾ ਬਹੁਤ ਵੱਡਾ ਨੁਕਸਾਨ ਹੋਇਆ। ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੇ ਸਿੱਖ ਕੈਬਨਿਟ ਮੰਤਰੀਆਂ ਨੂੰ ਵੀ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ। ਗਿਆਨੀ ਰਘਬੀਰ ਸਿੰਘ ਨੇ ਕਿਹਾ ਵੀ ਸੁਖਬੀਰ ਸਿੰਘ ਬਾਦਲ ਨੂੰ ਇੱਕ ਆਮ ਸਿੱਖ ਵਾਂਗ ਅਕਾਲ ਤਖ਼ਤ ਸਾਹਿਬ ਦੇ ਉੱਤੇ ਆ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ ਹੈ ਤੇ ਸੁਖਬੀਰ ਸਿੰਘ ਬਾਦਲ ਨੂੰ ਪੰਦਰਾਂ ਦਿਨ ਦੇ ਵਿੱਚ ਵਿੱਚ ਅਕਾਲ ਤਖ਼ਤ ਸਾਹਿਬ ਦੇ ਉੱਤੇ ਪੇਸ਼ ਹੋਣਾ ਚਾਹੀਦਾ ਹੈ।
ਉਹਨਾਂ ਨੇ ਗੁਨਾਹਾਂ ਦੀ ਲਿਸਟ ਵੀ ਦਿੱਤੀ ਆ?
ਨਹੀਂ ਜੀ, ਲਿਸਟ ਕੋਈ ਨਹੀਂ ਦਿੱਤੀ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਸਰਕਾਰ ਸੀ ਉਦੋਂ ਬਹੁਤ ਸਾਰੇ ਕੁਝ ਇਹੋ ਜਿਹਾ ਹੋਇਆ, ਗਲਤ ਕੰਮ ਹੋਏ, ਜਿਹਦੇ ਕਰਕੇ ਪੰਥ ਦਾ ਨੁਕਸਾਨ ਬਹੁਤ ਹੋਇਆ, ਪਰ ਵੇਰਵਾ ਨਹੀਂ ਦਿੱਤਾ ਵੀ ਇੱਕ ਆਹ ਗੱਲ ਹੈ, ਇੱਕ ਆਹ ਗੱਲ ਹੈ, ਇੱਕ ਆਹ ਗੱਲ, ਇਦਾਂ ਦਾ ਵੇਰਵਾ ਨਹੀਂ ਹੈ।
ਸਪੈਸੀਫਿਕਲੀ ਕੋਈ ਗੱਲ ਮੁਆਫੀ ਬਾਰੇ ਵੀ ਹੋਈ ਹੈ, ਜਿਹੜੀ ਡੇਰੇ ਵਾਲੇ ਸਾਧ ਨੂੰ ਮੁਆਫੀ ਸੀ ਜਾਂ ਜਿਹੜਾ ਬੇਅਦਬੀ ਦੀ ਗੱਲ ਹੋਈ ਹੈ, ਇਹ ਜਥੇਦਾਰ ਸਾਹਿਬ ਨੇ ਗੱਲ ਕਹੀ ਹੈ ਜਾਂ ਨਹੀਂ ਕਹੀ?
ਦੇਖੋ ਜੀ, ਉਹਨਾਂ ਨੇ ਆਪਣੇ ਜ਼ੁਬਾਨੀ ਇਹ ਗੱਲ ਅੱਜ ਨਹੀਂ ਦੁਹਰਾਈ, ਪਰ ਇਹ ਪਤਾ ਹੀ ਹੈ ਜੀ ਕਿ ਇਹਨਾਂ ਵਿਸ਼ਿਆਂ ਦੇ ਉੱਤੇ ਹੀ ਮੰਗ ਸੀ। ਜਿਹੜੀਆਂ ਚਾਰ ਮੰਗਾਂ ਨੂੰ ਲੈ ਕੇ ਪਹਿਲਾਂ ਜਿਹੜੇ ਬਗਾਵਤ ਕਰਨ ਵਾਲੇ ਅਕਾਲੀ ਮਾਫੀ ਮੰਗ ਕੇ ਆਏ ਆ, ਬੀਬੀ ਜਗੀਰ ਕੌਰ, ਚੰਦੂ ਮਾਜਰਾ, ਰਖੜਾ ਸਾਹਿਬ, ਮਲੂਕਾ ਹੋਰੀ, ਹੋਰ ਕਈ ਆ ਜਿਹੜੇ, ਉਹਨਾਂ ਨੇ ਚਾਰ ਜਿਹੜੀਆਂ ਗੱਲਾਂ ਰੱਖੀਆਂ ਸੀ, ਉਹਦੇ ਵਿੱਚ ਇੱਕ ਤਾਂ ਇਹ ਸੀ ਵੀ ਜਦੋਂ ਅਸੀਂ ਵੀ ਸਰਕਾਰ ਦੇ ਵਿੱਚ ਸੀ, ਸਾਡੀ ਸਰਕਾਰ ਸੀ, ਇੱਕ ਤਾਂ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ, ਇੱਕ ਨੰਬਰ। ਦੂਜੀ ਗੱਲ ਇਹ ਹੈ ਵੀ ਉਸ ਵੇਲੇ ਜਿਹੜਾ ਉਧਰ ਇਜ਼ਹਾਰ ਆਲਮ ਦੀ ਘਰਵਾਲੀ ਨੂੰ ਪਾਰਟੀ 'ਚ ਸ਼ਾਮਲ ਕੀਤਾ ਗਿਆ। ਤੀਜੀ ਗੱਲ ਇਹ ਸੀ ਵੀ ਸੁਮੇਧ ਸੈਣੀ ਨੂੰ ਡੀਜੀਪੀ ਕਿਉਂ ਬਣਾਇਆ ਗਿਆ। ਚੌਥੀ ਗੱਲ ਸੀ ਵੀ ਭਾਈ ਸ਼੍ਰੋਮਣੀ ਕਮੇਟੀ ਦੇ ਇਸ਼ਤਿਹਾਰ ਜਿਹੜੇ ਪੈਸਿਆਂ ਦੇ ਵਿੱਚੋਂ ਤੇ ਇਸ਼ਤਿਹਾਰ ਕਿਉਂ ਜਾਰੀ ਕੀਤੇ ਗਏ ਸੀ। ਇਦਾਂ ਦੀਆਂ ਤਿੰਨ ਚਾਰ ਮੰਗਾਂ ਸੀਗੀਆਂ। ਉਹਨਾਂ ਮੰਗਾਂ ਦੇ ਉੱਤੇ ਹੀ ਬਾਅਦ ਦੇ ਵਿੱਚ ਜਿਹੜਾ ਮਾਫੀ ਮੰਗੀ ਜਾਵੇ, ਇਹ ਸੀ ਗੱਲ। ਇਹ ਇਸ ਮਾਫੀ ਦੇ ਤੌਰ ਦੇ ਉੱਤੇ ਬੰਦ ਲਿਫਾਫਾ ਭੇਜਿਆ ਗਿਆ ਸੀ ਸੁਖਬੀਰ ਬਾਦਲ ਵੱਲੋਂ। ਉਹ ਜਦੋਂ ਬੰਦ ਲਿਫਾਫਾ ਖੁੱਲਿਆ, ਉਹਦੇ ਵਿੱਚ ਸਾਰੀਆਂ ਗਲਤੀਆਂ ਦੇ ਲਈ ਇਹ ਗੱਲ ਕਹੀ ਸੀ ਕਿ ਬੀਤੇ 'ਚ ਜੋ ਵੀ ਹੋਇਆ ਅਸੀਂ ਮਾਫੀ ਮੰਗਦੇ ਹਾਂ। ਹੁਣ ਉਹ ਸਾਰੀਆਂ ਗੱਲਾਂ ਦੇ ਲਈ ਹੀ ਕੁੱਲ ਮਿਲਾ ਕੇ ਹਾਜ਼ਰ ਹੋ ਕੇ ਮਾਫੀ ਮੰਗਣ ਦੇ ਲਈ ਕਿਹਾ ਗਿਆ।
ਅੱਛਾ, ਕਿਸਾਨਾਂ ਦੇ ਖੇਤੀ ਖਾਤਿਆਂ ਦੇ ਵਿੱਚ ਕਹਿੰਦੇ ਅੱਠ ਕਰੋੜ ਰੁਪਈਏ ਦਾ ਲੈਣ ਦੇਣ ਹੋਇਆ। ਇਹ ਕਿਸਾਨਾਂ ਨੂੰ ਪਤਾ ਨਹੀਂ ਸੀ ਇਹਦਾ, ਇਹ ਕਿੱਥੋਂ ਗਿਆ, ਬਾਹਰਲੇ ਮੁਲਕਾਂ ਚੋਂ ਗਿਆ ਹੋਇਆ ਪੈਸਾ ਸੀ?
ਨਹੀਂ ਜੀ, ਅਸਲ ਦੇ ਵਿੱਚ ਬੈਂਕਾਂ ਵਾਲੇ ਨਹੀਂ ਘੁਮਾਤਾ। ਖੈਰ ਸਾਹਿਬ, ਜਦੋਂ ਨਾ ਕਰੋਨਾ ਮਹਾਮਾਰੀ ਹੋਈ ਆ ਜਾਂ ਜਦੋਂ ਨੋਟਾਂ ਦੀ ਬਦਲੀ ਹੋਈ ਸੀਗੀ, ਨੋਟ ਬਦਲਤੇ ਸੀਗੇ, ਨੋਟਬੰਦੀ ਹੋ ਗਈ, ਉਦੋਂ ਵੀ ਬਹੁਤ ਸਾਰੀਆਂ ਬੈਂਕਾਂ ਨੇ ਕੀ ਕੀਤਾ ਵੀ ਜਿਹੜੇ ਬਜ਼ੁਰਗ ਆ, ਜਿਹੜੇ ਹੁਣ ਬਜ਼ੁਰਗ ਮੰਨ ਲਓ ਦੂਰ ਪਿੰਡ ਦੇ ਵਿੱਚ ਰਹਿੰਦੇ ਆ ਤੇ ਸ਼ਹਿਰ ਦੇ ਵਿੱਚ ਖਾਤਾ, ਤੇ ਜਿਨ੍ਹਾਂ ਦੇ ਕੋਲੇ ਮੋਬਾਈਲ ਵੀ ਹੈ ਨਹੀਂਗਾ ਵੀ ਭਾਈ ਨਾ ਦੇਖਣਾ ਆਉਂਦਾ ਵੀ ਭਾਈ ਮੈਸੇਜ ਆਇਆ ਬੈਂਕ ਦੇ ਵਿੱਚੋਂ, ਬੈਂਕਾਂ ਵਾਲਿਆਂ ਨੂੰ ਸਾਰੀ ਗੱਲ ਦਾ ਪਤਾ ਹੁੰਦਾ। ਕਈ ਥਾਵਾਂ ਤੇ ਖਬਰਾਂ ਆਈਆਂ ਸੀ ਵੀ ਬੈਂਕਾਂ ਵਾਲਿਆਂ ਨੇ ਉਹਨਾਂ ਦੇ ਖਾਤਿਆਂ 'ਚ ਪੁਰਾਣੇ ਨੋਟ ਜਮ੍ਹਾਂ ਕਰਕੇ ਨਵੇਂ ਬਹੁਤ ਕਢਵਾ ਲਏ ਆ। ਬੜੀਆਂ ਥਾਵਾਂ ਦੇ ਉੱਤੇ ਇਹੋ ਜਿਹੀਆਂ ਹੇਰਾਫੇਰੀ ਦੀਆਂ ਖਬਰਾਂ ਹੁੰਦੀਆਂ। ਹੁਣ ਪਤਾ ਲੱਗਾ ਜੀ ਅਬੋਹਰ ਦੇ ਦੋ ਪਿੰਡਾਂ ਦੇ ਕਿਸਾਨਾਂ ਨੇ ਇੱਕ ਨਿੱਜੀ ਬੈਂਕ ਜਿਹੜੀ H D F C bank ਹੈ, ਇਹਦੇ ਮੁਲਾਜ਼ਮਾਂ ਦੇ ਉੱਤੇ ਦੋਸ਼ ਲਾਏ ਵੀ ਕ੍ਰੈਡਿਟ ਕਾਰਡ ਬਣਾਉਣ ਦੇ ਬਹਾਨੇ ਉਹ ਸਾਡੇ ਦਸਤਾਵੇਜ਼ ਲੈ ਗਏ, ਉਹਨਾਂ ਨੇ ਓ ਟੀ ਪੀ ਲੈ ਲਿਆ, ਬਾਅਦ ਦੇ ਵਿੱਚ ਉਹਨਾਂ ਨੇ ਸਾਡੀ ਬੈਂਕ ਦੇ ਜਿਹੜੇ ਏ ਟੀ ਐਮ ਬਣਾ ਲਏ ਤੇ ਕਈ ਕੁਝ ਹੋਰ ਜਿਹੜਾ ਨਿੱਕ ਸੁੱਕ ਬਣਾ ਲਿਆ ਤੇ ਸਾਡੇ ਖਾਤਿਆਂ ਦੇ ਵਿੱਚੋਂ ਲੈਣ ਦੇਣ ਕਰੀ ਗਏ। ਸਾਨੂੰ ਇਹਦੇ ਬਾਰੇ ਪਤਾ ਹੀ ਕੁਝ ਨਹੀਂਗਾ, ਨਾ ਸਾਡੀ ਬੈਂਕ ਦੇ ਵਿੱਚੋਂ ਕੋਈ ਸਾਨੂੰ ਕਦੇ ਸਟੇਟਮੈਂਟ ਮਿਲੀ, ਨਾ ਕਦੇ ਸਾਡੇ ਮੋਬਾਈਲ ਦੇ ਉੱਤੇ ਮੈਸੇਜ ਆਇਆ ਵੀ ਤੁਹਾਡੇ ਖਾਤੇ 'ਚ ਜਮ੍ਹਾਂ ਕਿੰਨੇ ਹੋ ਗਏ, ਕੱਢੇ ਕਿੰਨੇ ਗਏ ਆ, ਪਰ ਲੈਣ ਦੇਣ ਅੱਠ ਕਰੋੜ ਰੁਪਏ ਦਾ ਹੋ ਗਿਆ। ਉਹਨਾਂ ਨੇ ਬੈਂਕ ਦੇ ਉੱਤੇ ਦੋਸ਼ ਲਾਏ ਤੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਹੈ।
ਟਹਿਣਾ ਜੀ, ਇੰਨੇ ਸਾਲ ਹੋ ਗਏ ਸਿੱਖ ਕਤਲੇਆਮ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਨਹੀਂ ਮਿਲੀ। ਟਾਈਟਲਰ ਬਾਰੇ ਹਾਲੇ ਵੀ ਕਹਿ ਰਹੇ ਆ ਵੀ ਹੁਣ ਉਹਦੇ ਦੋਸ਼ ਲੱਗਣ ਵਾਲੇ ਆ, ਹੁਣ ਉਹ ਲੱਗ ਗਏ ਆ। ਹੋਇਆ ਕੀ ਆ ਹੁਣ?
ਥਿੰਦ ਸਾਹਿਬ, ਗੱਲ ਇਹ ਕਿ ਇਹ ਨਾ ਜਿਹੜੀਆਂ ਖਬਰਾਂ, ਇਹ ਬਿਲਕੁਲ ਤੁਹਾਡੀ ਗੱਲ ਸੌ ਫੀਸਦੀ ਮੈਂ ਸਹਿਮਤ ਹਾਂ ਤੇ ਇਹ ਗੱਲਾਂ ਸੱਚੀਆਂ ਵੀ ਭਾਈ ਸਾਡੇ ਦੇਸ਼ ਦੇ ਵਿੱਚ ਇਹੋ ਜਿਹਾ ਕੁਝ ਚੱਲਦਾ ਵੀ ਜਦੋਂ ਆਪਾਂ ਇਨਸਾਫ ਤਾਂ ਉਦੋਂ ਹੁੰਦਾ ਜਿਹੜਾ ਵੇਲੇ ਸਿਰ ਮਿਲ ਜੇ, ਜਿਹੜਾ ਕਈ ਦਹਾਕਿਆਂ ਬਾਅਦ ਵਿਚਾਰ ਅਧੀਨ ਹੀ ਹੋਵੇ ਤੇ ਉਦੋਂ ਤੱਕ ਅੱਧੇ ਤਾਂ ਗਵਾਹ ਮਰ ਮੁੱਕ ਜਾਂਦੇ ਆ, ਅੱਧੇ ਕੁ ਬਦਲ ਜਾਂਦੇ ਆ, ਬੰਦਾ ਜਿਹਦੇ ਉੱਤੇ ਦੋਸ਼ ਲੱਗੇ ਹੁੰਦੇ ਤੇ ਉਹ ਕਈ ਵਾਰੀ ਉਹ ਕੋਈ ਰਾਜਨੀਤਿਕ ਪੌੜੀ ਚੜ੍ਹ ਜਾਂਦੇ ਆ। ਸੋ ਬੜਾ ਕੁਝ ਡਰਾਮਾ ਹੁੰਦਾ ਪਰਦੇ ਪਿੱਛੇ ਜਿਹੜਾ ਕਿ ਘੱਟ ਸਾਹਮਣੇ ਆਉਂਦਾ। ਪਰ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਮਾਮਲੇ ਦੇ ਵਿੱਚ ਦਿੱਲੀ ਦੀ ਰਾਊਜ਼ ਐਵੀਨਿਊ ਕੋਰਟ ਨੇ ਅੱਜ ਕਾਂਗਰਸੀ ਆਗੂ ਜਗਦੀਸ਼ ਟਾਈਟਲਰ ਦੇ ਉੱਤੇ ਦੋਸ਼ ਤੈਅ ਕਰਤੇ ਆ। ਅਦਾਲਤ ਨੇ ਕਾਂਗਰਸੀ ਆਗੂ ਦੇ ਖਿਲਾਫ ਕਤਲ ਸਮੇਤ ਹੋਰ ਧਾਰਾਵਾਂ ਦੇ ਦੋਸ਼ ਆਇਦ ਕੀਤੇ ਆ। ਸੀਬੀਆਈ ਨੇ ਵੀਹ ਮਈ ਵੀਹ ਸੌ ਤੇਈ ਨੂੰ ਇਸ ਮਾਮਲੇ ਦੇ ਵਿੱਚ ਟਾਈਟਲਰ ਦੇ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਸੀ। ਉੱਨੀ ਜੁਲਾਈ ਨੂੰ ਇਸ ਤੋਂ ਪਹਿਲਾਂ ਜੱਜ ਸਾਹਿਬ ਨੇ ਇਸ ਫੈਸਲੇ ਨੂੰ ਸੁਰੱਖਿਅਤ ਰੱਖ ਲਿਆ ਸੀ। ਇਹ ਮਾਮਲਾ ਕੀ ਆ? ਤਿੰਨ ਲੋਕਾਂ ਦੀ ਮੌਤ ਹੋਈ ਸੀ। ਇੱਕ ਗਵਾਹ ਨੇ ਦੋਸ਼ ਲਾਇਆ ਸੀ ਵੀ ਟਾਈਟਲਰ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਗੁਰਦੁਆਰਾ ਪੁਲ ਬੰਗਸ਼ ਦੇ ਸਾਹਮਣੇ ਅੰਬੈਸਡਰ ਕਾਰ ਦੇ ਵਿੱਚੋਂ ਉਤਰਿਆ ਸੀ ਤੇ ਭੀੜ ਨੂੰ ਸਿੱਖਾਂ ਦੇ ਉੱਤੇ ਹਮਲਾ ਕਰਨ ਵਾਸਤੇ ਉਕਸਾਇਆ ਸੀ।
ਹੂੰ ਹੂੰ ਹੁਣ ਚਾਲੀ ਸਾਲ ਬਾਅਦ ਉਹਨਾਂ ਨੇ ਇਹਦੇ ਤੇ ਐਕਸ਼ਨ ਲਿਆ,
ਦੋਸ਼ ਤੈਅ ਹੋਏ ਆ ਜੀ। ਹਾਂਜੀ,
ਹਾਲੇ ਦੋਸ਼ਾਂ ਦੇ ਫਿਰ ਮੁਕੱਦਮਾ ਚੱਲਣਾ, ਫਿਰ ਉਸ ਤੋਂ ਬਾਅਦ ਪਤਾ ਲੱਗੇਗਾ ਕਨਵਿਕਸ਼ਨ ਹੁੰਦੀ ਆ ਜਾਂ ਨਹੀਂ ਹੁੰਦੀ।
ਬਿਲਕੁਲ ਸਹੀ ਗੱਲ ਹੈ।
ਟਾਈਟਲਰ ਵੀ ਅੱਸੀ ਪਚਾਸੀ ਸਾਲ ਦਾ ਹੋ ਗਿਆ ਮੇਰਾ ਖਿਆਲ।
ਲਗਭਗ ਹੋਇਆ ਹੋਣਾ ਜੀ ਇੰਨੇ ਕੁ ਦਾ, ਕਿਉਂਕਿ ਜਦੋਂ ਤੋਂ ਆਪਾਂ ਪੱਤਰਕਾਰਤਾ ਦੇ ਵਿੱਚ ਵਿਚਰਦੇ ਆਹ ਹੀ ਖਬਰਾਂ ਪੜ੍ਹਦੇ ਹਾਂ ਜੀ ਵੀ ਭਾਈ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ, ਉਹਦੇ ਚਾਰਜ ਸ਼ੀਟ ਦਾਖਲ ਕੀਤੀ ਜਾਵੇ, ਚਾਰਜ ਸ਼ੀਟ ਦਾਖਲ ਕਰ ਦਿੱਤੀ ਹੈਗੀ ਹੈ, ਉਹਨੇ ਐਂ ਕਰ ਦਿੱਤਾ ਹੈ, ਉਹਨੇ ਆਹ ਹੀ ਡਰਾਮਾ ਚੱਲੀ ਜਾਂਦਾ ਜੀ। ਇਨਸਾਫ ਵਾਲੀ ਗੱਲ ਹਾਲੇ ਦੂਰ ਦੀ ਕੌਡੀ ਲੱਗਦੀ ਹੈ।
ਅੱਛਾ, ਰਾਜੋਆਣੇ ਦੀ ਕੀ ਕਹਾਣੀ ਹੈ ਵੀ ਰਹਿਮ ਦੀ ਅਪੀਲ ਵਾਪਸ ਲੈਣੀ ਹੈ ਹੁਣ?
ਬਿਲਕੁਲ ਜੀ ਬਿਲਕੁਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਲੰਮਾ ਸਮਾਂ ਪਹਿਲਾਂ, ਯਾਨੀ ਕਿ ਕਈ ਸਾਲ ਪਹਿਲਾਂ, ਆਪਾਂ ਜਾਣਦੇ ਕਿ ਰਾਸ਼ਟਰਪਤੀ ਨੂੰ ਰਹਿਮ ਦੀ ਅਪੀਲ ਪਾਈ ਸੀਗੀ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਮਾਫੀ ਦੇ ਬਾਰੇ।
ਹੂੰ ਹੂੰ
ਪਰ ਹੁਣ ਪਿਛਲੇ ਕਾਫੀ ਸਮੇਂ ਤੋਂ ਚਰਚਾ ਚੱਲਦੀ ਹੈ ਵੀ ਰਾਜੋਆਣਾ ਹੋਰੀ ਵੀ ਕਹਿੰਦੇ ਵੀ ਭਾਈ ਜੇਕਰ ਉਹ ਨਹੀਂ ਮੰਨਦੇ, ਜਾਂ ਤਾਂ ਇਹ ਦੱਸੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਕੀ ਆ, ਤੇ ਜੇ ਨਹੀਂ ਕੁਝ ਕਰਦੀ ਕੇਂਦਰ ਦੀ ਸਰਕਾਰ ਫਿਰ ਵਾਪਸ ਲੈ ਲਓ। ਫਿਰ ਆਪਾਂ ਜਾਣਦੇ ਵੀ ਕਈ ਵਾਰੀ ਇਹਨਾਂ ਨੇ ਚਿੱਠੀਆਂ ਵੀ ਲਿਖੀਆਂ, ਖਤੋ ਖਤਾਬਤ ਵੀ ਹੋਏ ਆ, ਬੜੇ ਦਸਤਖਤੀ ਮੁਹਿੰਮਾਂ ਵੀ ਚੱਲੀਆਂ। ਪਰ ਅੱਜ ਜਥੇਦਾਰ ਸਾਹਿਬ ਨੇ ਜਦੋਂ ਸੁਖਬੀਰ ਬਾਦਲ ਦੇ ਮਸਲੇ ਦੇ ਉੱਤੇ ਗੱਲ ਕੀਤੀ ਆ, ਉਦੋਂ ਉਹਨਾਂ ਨੇ ਇਹ ਵੀ ਚਿੱਠੀ ਪੜ੍ਹ ਕੇ ਸੁਣਾਈ ਆ ਵੀ ਬਲਵੰਤ ਸਿੰਘ ਰਾਜੋਆਣਾ ਦੀ ਇੱਕ ਚਿੱਠੀ ਆਈ ਆ। ਉਹਨਾਂ ਨੇ ਕਿਹਾ ਜੀ ਕਿ ਹੁਣ ਮੈਨੂੰ ਇੰਨੇ ਦਹਾਕੇ ਹੋ ਗਏ ਜੀ ਇਸ ਵੇਲੇ ਚੱਕੀ ਪੀਂਦਿਆਂ, ਇੰਨੇ ਦਹਾਕੇ ਹੋ ਗਏ ਜੀ ਮੈਨੂੰ ਜੇਲ੍ਹ ਦੇ ਵਿੱਚ ਬੰਦ ਹੋਇਆਂ, ਤੇ ਜਿਹੜੀ ਰਾਸ਼ਟਰਪਤੀ ਨੂੰ ਰਹਿਮ ਦੀ ਅਪੀਲ ਪਾਈ ਸੀ ਉਹਨੂੰ ਵਾਪਸ ਲੈ ਲਿਆ ਜਾਵੇ। ਤੇ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਆ ਵੀ ਜਿਹੜੇ ਬੁੱਧੀਜੀਵੀ ਆ, ਜਿਹੜੇ ਵਿਦਵਾਨ ਲੋਕ ਆ, ਜਿਹੜੇ ਪੰਥ ਨੂੰ ਸਮਝਦੇ, ਪੰਥ ਦੇ ਦਰਦ ਦੀ ਗੱਲ ਕਰਦੇ ਆ, ਉਹਨਾਂ ਨੂੰ ਅਸੀਂ ਚਿੱਠੀ ਪੱਤਰ ਲਿਖ ਕੇ ਤੇ ਉਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ ਵੀ ਭਾਈ ਇਸ ਮਸਲੇ ਤੇ ਕਰਨਾ ਕੀ ਚਾਹੀਦਾ।
ਵਿਨੇਸ਼ ਫੋਗਾਟ ਆਏ ਸਨ ਦਰਬਾਰ ਸਾਹਿਬ।
ਹਾਂ ਬਿਲਕੁਲ ਜੀ, ਅੱਜ ਵਿਨੇਸ਼ ਫੋਗਾਟ ਜਿਹੜੀ ਕਿ ਭਾਰਤ ਦੀ ਮਾਣਮੱਤੀ ਧੀ ਆ, ਭਾਵੇਂ ਕਿ ਕਈ ਕੁਝ ਹੋਇਆ ਪੈਰਾ ਜਿਹੜੀ ਪੈਰਿਸ ਓਲੰਪਿਕ ਦੇ ਵਿੱਚ, ਤੇ ਪਰ ਉਸ ਕੁੜੀ ਨੇ ਬਹੁਤ ਨਾਮਣਾ ਖੱਟਿਆ, ਬੜੀ ਮਹਾਨ ਕੁੜੀ ਆ, ਸੋਚ ਵਾਲੀ ਉਹ, ਬੜੀ ਤਕੜੀ ਆ ਉਹ ਕੁੜੀ।
ਹੂੰ
ਤੇ ਅੱਜ ਉਹਨੇ ਨਤਮਸਤਕ ਹੋਈ ਜੀ ਦਰਬਾਰ ਸਾਹਿਬ ਦੇ ਵਿੱਚ ਆਪਦੇ ਟੱਬਰ ਦੇ ਜੀਆਂ ਸਮੇਤ, ਤੇ ਉਹਨੇ ਅੱਜ ਇਹ ਗੱਲ ਕਹੀ ਆ ਇੱਥੇ ਆ ਕੇ ਵੀ ਭਾਈ ਮੇਰਾ ਚਿਰੋਕਣਾ ਸੁਪਨਾ ਸੀ ਕਿ ਮੈਂ ਇੱਥੇ ਆਵਾਂ, ਨਤਮਸਤਕ ਹੋਵਾਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਾਂ, ਤੇ ਅੱਜ ਉਹ ਇੱਥੇ ਆਈ ਹੈ।
ਤੇ ਮਮਤਾ ਬੈਨਰਜੀ ਨੇ ਕੀ ਲਿਖਿਆ ਦੂਜੇ ਖੱਤ ਵਿੱਚ?
ਮਮਤਾ ਬੈਨਰਜੀ ਨੇ ਅੱਜ ਅੱਠਵੇਂ ਦਿਨ ਬਾਅਦ ਵੀ ਦੂਜੀ ਚਿੱਠੀ ਲਿਖੀ ਆ। ਅੱਠ ਦਿਨ ਪਹਿਲਾਂ ਵੀ ਇੱਕ ਚਿੱਠੀ ਲਿਖੀ ਸੀ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਅੱਜ ਵੀ ਉਹਨਾਂ ਨੇ ਚਿੱਠੀ ਲਿਖੀ ਆ। ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਇੰਨੇ ਗੰਭੀਰ ਮੁੱਦੇ ਦੀ ਮੈਂ ਰੇਪ ਦੇ ਕੇਸਾਂ ਦੇ ਉੱਤੇ ਸਖਤ ਕਾਨੂੰਨ ਬਣੇ, ਫਾਸਟ ਟਰੈਕ ਅਦਾਲਤਾਂ ਦਾ ਕੰਮ ਹੋਵੇ, ਜਲਦ ਤੋਂ ਜਲਦ ਉਹਨਾਂ ਲੋਕਾਂ ਨੂੰ ਮਿਸਾਲੀ ਸਜ਼ਾ ਮਿਲੇ। ਇਹ ਕਾਨੂੰਨ ਉਹ ਕਹਿੰਦੇ ਜੀ ਮੈਂ ਥੋੜ੍ਹੀ ਬਣਾਉਣਾ, ਤਾਂ ਕੇਂਦਰ ਨੇ ਬਣਾਉਣੇ ਇਹ। ਤੇ ਕੇਂਦਰ ਨੂੰ ਉਹਨਾਂ ਨੇ ਕਿਹਾ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਮੈਂ ਤੁਹਾਨੂੰ ਵੀ ਪਹਿਲਾਂ ਵੀ ਚਿੱਠੀ ਲਿਖੀ ਆ ਬਾਈ ਅਗਸਤ ਨੂੰ, ਅੱਜ ਤੀਹ ਅਗਸਤ ਨੂੰ ਇੱਕ ਫਿਰ ਚਿੱਠੀ ਲਿਖੀ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ ਦਿਨ, ਦਿਨ ਦੇ ਵਿੱਚ ਹਰ ਰੋਜ਼ ਦਾ ਜਿਹੜਾ ਉਹ ਦੇਸ਼ ਦੇ ਵਿੱਚ ਨੱਬੇ ਰੇਪ ਦੇ ਕੇਸ ਵਾਪਰਦੇ ਆ, ਤੇ ਹੁੰਦਾ ਹੁੰਦਾ ਕੁਛ ਵੀ ਨਹੀਂਗਾ, ਕਦੇ ਬੰਦੇ ਦੇ ਦਸ ਸਾਲ ਨਿਕਲ ਗਏ, ਕਦੇ ਪੰਜ ਸਾਲ ਨਿਕਲ ਗਏ, ਇੱਦਾਂ ਦੀ ਗੱਲ। ਉਹਨਾਂ ਨੇ ਕਿਹਾ ਜੀ ਕਿ ਮੈਂ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਹੁਣ ਵੀ ਬੇਨਤੀ ਕਰਦੀ ਵੀ ਰਾਜਨੀਤੀ ਦਾ ਮੁੱਦਾ ਨਹੀਂ ਆ, ਇਸ ਦੇਸ਼ ਦੇ ਵਿੱਚ ਜਿਹੜੇ ਇਹੋ ਜਿਹੇ ਕੁਕਰਮ ਕਰਦੇ, ਜਿਹੜੇ ਇਹੋ ਜਿਹੇ ਮਾੜੀ ਸੋਚ ਵਾਲੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਬਣਨੇ ਚਾਹੀਦੇ।
ਟਹਿਣਾ ਜੀ, ਕਈ ਵਾਰੀ ਜਿਹੜੇ ਨੌਜਵਾਨਾਂ ਦੀ, ਮਾਡਰਨ ਨੌਜਵਾਨਾਂ ਦੀ ਲਵ ਸਾਈਕੀ ਹੈ, ਇਹਦੇ ਤੇ ਬੜੀ ਹੈਰਾਨੀ ਹੁੰਦੀ ਆ। ਜਿਹੜੀ ਕੁੜੀ ਨੇ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ, ਉਹਨੇ ਕੁੜੀ ਅੱਗ ਲਾ ਕੇ ਫੂਕ ਦਿੱਤੀ। ਇਹ ਕਿੱਥੇ ਹੋਈ ਹੈ ਘਟਨਾ?
ਥਿੰਦ ਸਾਹਿਬ, ਅਸਲ ਦੇ ਵਿੱਚ ਨਾ ਮੈਂ ਇਹ, ਇਹ ਗੱਲ ਸ਼ਾਇਦ ਮੇਰੀ ਕਿਸੇ ਨੂੰ ਕੁੜੱਤਣ ਵਾਲੀ ਲੱਗੇ, ਇਹ ਜਿਹੜੇ ਲੰਡਰ ਪੁਣੇ ਦੇ ਵਾਲੇ ਆਸ਼ਿਕ ਆ ਨਾ ਜਿਹੜੇ, ਇਹ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਕਿਤੇ ਵੀ ਮਿਲ ਜਾਂਦੇ ਆ, ਕੋਈ ਆਸ਼ਿਕ ਨਹੀਂ ਇਹ।
ਹੂੰ
ਮੈਂ, ਮੈਂ ਕੀ ਕਵਾਂ ਜੀ, ਇਹ ਮਾਨਸਿਕ ਰੋਗੀ ਆ ਜਾਂ ਕਹਿ ਦਈਏ ਵੀ ਉਹ ਦਿਲ ਫੈਂਕ ਐਸੇ ਆ ਵੀ ਨਾ ਉਹਨਾਂ ਨੂੰ ਆਪਣੀ ਇੱਜ਼ਤ ਦੀ ਪਰਵਾਹ ਤੇ ਨਾ ਕਿਸੇ ਦੀ ਛੱਡਦੇ ਆ। ਇਹ ਲੁਧਿਆਣੇ ਤੋਂ ਖਬਰ ਆਈ ਆ, ਇੱਥੇ ਇੱਕ ਪ੍ਰੇਮੀ ਨੇ ਆਪਦੀ ਪ੍ਰੇਮਿਕਾ ਨੂੰ ਅੱਗ ਲਾਤੀ ਆ। ਕੁੜੀ ਨੇ ਵਿਆਹ ਤੋਂ ਇਨਕਾਰ ਕਰਤਾ ਸੀ, ਜਿਹਦੇ ਕਰਕੇ ਮੁੰਡਾ ਨਾਰਾਜ਼ ਸੀ। ਸਿਰ ਫਿਰੇ ਪ੍ਰੇਮੀ ਨੇ ਪ੍ਰੇਮਿਕਾ ਦੇ ਉੱਤੇ ਪੈਟਰੋਲ ਛਿੜਕ ਕੇ ਉਹਨੂੰ ਅੱਗ ਦੇ ਹਵਾਲੇ ਕਰਤਾ, ਬਾਅਦ ਦੇ ਵਿੱਚ ਖੁਦ ਨੂੰ ਅੱਗ ਲਾ ਲਈ। ਤੇ ਪਤਾ ਲੱਗਾ ਵੀ ਦੋਵਾਂ ਜਣਿਆਂ ਨੂੰ ਇਸ ਵੇਲੇ ਖੰਨਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਕੁੜੀ ਆ ਜਿਹੜੀ ਸਮਰਾਲੇ ਦੀ ਹੈ, ਸਤਾਈ ਸਾਲ ਦੀ, ਚਲੋ ਮੈਂ ਉਹਦੇ ਨਾਂ ਦਾ ਜ਼ਿਕਰ ਨਹੀਂ ਕਰਦਾ, ਅਸੀਂ ਸਤਿਕਾਰ ਕਰਦੇ ਹਾਂ। ਤੇ ਪਤਾ ਲੱਗਾ ਵੀ ਮੁੰਡਾ ਵੀ ਇਸ ਜਿਹੜੀ ਘਟਨਾ ਦੇ ਵਿੱਚ ਚਾਲੀ ਫੀਸਦੀ ਝੁਲਸ ਗਿਆ ਤੇ ਕੁੜੀ ਪੰਜਾਹ ਫੀਸਦੀ ਝੁਲਸੀ ਆ। ਸੋ ਇਹ ਹੈ ਜੀ ਕਿ ਦੋਵਾਂ ਦੀ ਦੋਸਤੀ ਸੀ, ਪਰ ਕੁੜੀ ਨੇ ਪਤਾ ਨਹੀਂ ਕਿਹੜੇ ਕਾਰਨ ਕਰਕੇ ਨਾ ਕੀਤੀ ਹੋਊਗੀ, ਪਰ ਮੁੰਡੇ ਨੇ ਆਹ ਕਰਤੂਤ ਕਰਤੀ ਹੈ।
ਹੂੰ ਅੱਛਾ, ਆਵਨੀ ਲੇਖਰਾ ਦੇ ਪੈਰਾ ਓਲੰਪਿਕ ਦੇ ਰਿਕਾਰਡ ਬਾਰੇ ਦੱਸੋ। ਮੇਰਾ ਖਿਆਲ ਉਹਨਾਂ ਨੂੰ ਇਨਾਮ ਮਿਲਿਆ, ਗੋਲਡ ਮੈਡਲ।
ਬਿਲਕੁਲ ਜੀ ਬਿਲਕੁਲ ਥਿੰਦ ਸਾਹਿਬ, ਹਾਂ ਮੇਰੀ ਜੀ ਸਾਡੇ ਸਾਰੇ ਹੀ ਜਿਹੜੇ red fm ਦੇ ਪਰਿਵਾਰਕ ਮੈਂਬਰ ਆ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਕਿ ਦੇਖੋ ਅਸੀਂ ਨਾ ਓਲੰਪਿਕ ਖੇਡਾਂ ਦੀ ਗੱਲ ਕਰਦੇ ਹਾਂ, ਪਰ ਆਪਾਂ ਪੈਰਾ ਓਲੰਪਿਕ ਦੀ ਵੀ ਗੱਲ ਕਰਨੀ ਚਾਹੀਦੀ ਹੈ ਵੀ ਸਾਡੇ ਮਾਣ ਮੱਤੇ ਖਿਡਾਰੀ ਆ, ਜ਼ਿੰਦਾਬਾਦ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ। ਇਹ ਪੈਰਿਸ ਪੈਰਾ ਓਲੰਪਿਕ ਦੇ ਵਿੱਚ ਭਾਰਤ ਨੇ ਅੱਜ ਚਾਰ ਮੈਡਲ ਜਿੱਤੇ ਆ ਜੀ, ਵਧਾਈਆਂ ਦੇਣੀਆਂ ਬਣਦੀਆਂ, ਚਾਰ ਮੈਡਲ ਜਿੱਤੇ ਆ।
ਬਿਲਕੁਲ ਬਿਲਕੁਲ। ਅੱਛਾ।
ਔਰਤ ਸ਼ੂਟਿੰਗ ਦੇ ਵਿੱਚ ਅਵਨੀ ਲੇਖਰਾ ਨੇ ਗੋਲਡ ਮੈਡਲ ਜਿੱਤਿਆ, ਮੋਨਾ ਅਗਰਵਾਲ ਨੇ ਬ੍ਰੌਂਜ਼ ਮੈਡਲ ਜਿੱਤਿਆ। ਮਰਦਾਂ ਦੀ ਦਸ ਮੀਟਰ ਏਅਰ ਪਿਸਟਲ ਸ਼ੂਟਿੰਗ ਦੇ ਵਿੱਚ ਮਨੀਸ਼ ਨਰਵਾਲ ਨੇ ਸਿਲਵਰ ਮੈਡਲ ਜਿੱਤਿਆ ਤੇ ਔਰਤਾਂ ਦੀ ਸੌ ਮੀਟਰ ਟੀ ਪੈਂਤੀ ਕੈਟਾਗਰੀ ਰੇਸ ਦੇ ਵਿੱਚ ਪ੍ਰੀਤੀ ਪਾਲ ਨੇ ਬ੍ਰੌਂਜ਼ ਮੈਡਲ ਜਿੱਤਿਆ। ਸੋ ਬਹੁਤ ਮੁਬਾਰਕਾਂ, ਇਹਨਾਂ ਖਿਡਾਰੀਆਂ ਦੇ ਉੱਤੇ ਵੀ ਮਾਣ ਹੈ ਜੀ।
ਬਹੁਤ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਅੱਜ ਪੰਜਾਬ ਦੇ ਵਿੱਚ ਬਾਹਲਾ ਮੀਂਹ ਨਹੀਂ ਪਿਆ ਜੀ, ਕੁਝ ਕੁ ਥਾਵਾਂ ਦੇ ਉੱਤੇ ਕਿਣਮਣ ਜੀ ਹੋਈ ਆ, ਪਰ ਇੰਨੀ ਜ਼ਬਰਦਸਤ ਨਹੀਂ। ਦੂਜੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਅੱਠ ਜ਼ਿਲ੍ਹਿਆਂ ਦੇ ਵਿੱਚ ਬੰਬ ਬੁਲਾਉਂਦਾ ਮੀਂਹ ਪੈ ਸਕਦਾ, ਮੌਸਮ ਵਿਭਾਗ ਕਹਿੰਦਾ। ਤੇ ਉਹਦਾ ਅੱਜ ਹੁੰਮ ਜਿਹਾ ਸੀਗਾ, ਗਰਮੀ ਜੀ ਫੇਰ ਸੀਗੀ।
ਬਹੁਤ ਮਿਹਰਬਾਨੀ ਜੀ, ਬੜਾ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।